ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਦਿਨ ਬਹੁਤ ਸੋਹਣਾ ਨਿਕਲਿਆ, ਅੱਜ ਵੀ ਧੁੱਪ ਬਹੁਤ ਨਿਕਲ ਆਈ ਹੈ। ਤੇ ਦੇਖ ਸਕਦੇ ਹੋ ਕੁਝ ਮਾਹੌਲ ਸੱਜਰੀ ਸਵੇਰ ਦਾ, 9:15 ਵਜੇ ਦਾ ਟਾਈਮ ਹੈ। ਤੇ ਪੰਛੀ ਚਹਿਚਹਾ ਰਹੇ ਨੇ, ਤੋਤੇ ਹੋ ਗਏ ਤੇ ਬਗਲੇ, ਘੁੱਗੀਆਂ, ਚਿੜੀਆਂ, ਤਰ੍ਹਾਂ ਤਰ੍ਹਾਂ ਦੇ ਪੰਛੀ ਆਸਮਾਨ 'ਤੇ ਉੱਡ ਰਹੇ ਨੇ, ਪੇੜਾਂ 'ਤੇ ਬੈਠ ਰਹੇ ਨੇ ਤੇ ਬਹੁਤ ਪਿਆਰਾ ਲੱਗ ਰਿਹਾ ਵਿਊ। ਆਪਣੀ ਲਾਹੀ ਦਾ ਖੇਤ ਵੀ ਹੁਣ ਇਹਦੇ 'ਤੇ ਭਰਪੂਰ ਲਾਹੀ ਦੇ ਫੁੱਲ ਖਿੜਨੇ ਸ਼ੁਰੂ ਹੋ ਜਾਣੇ ਨੇ ਤੇ ਕੁਝ ਕੁਝ ਅਜੇ ਖਿੜ ਰਹੇ ਨੇ, ਅਜੇ ਤਰੇਲ ਹੈ। ਦੇਖੋ ਤੁਸੀਂ, ਬਹੁਤ ਪਿਆਰਾ ਇੱਥੇ ਵਿਊ ਲੱਗਣਾ ਕਰਨਾ ਹੈ ਹੁਣ। ਤੇ ਉੱਧਰ ਕਣਕ ਹੋ ਜਾਣੀ, ਹਰਾ ਹਰਾ ਵਿਊ ਤੇ ਪੀਲਾ ਪੀਲਾ ਖੇਤ, ਨਜ਼ਾਰਾ ਹੀ ਵੱਖਰਾ ਹੁੰਦਾ ਹੈ ਪਿੰਡਾਂ ਦੇ ਮਾਹੌਲ ਦਾ। ਤੇ ਉਹ ਦੇਖੋ ਤੋਤੇ ਕਿੱਦਾਂ ਉੱਡ ਰਹੇ ਨੇ। ਅੱਜ ਕੱਲ੍ਹ ਇਹਨਾਂ ਦਿਨਾਂ 'ਚ ਤੋਤੇ, ਬਗਲੇ, ਸਾਰੇ ਤਰ੍ਹਾਂ ਦੇ ਪੰਛੀ, ਚਿੜੀਆਂ ਬਹੁਤ ਹੀ ਉੱਡਦੀਆਂ ਨੇ, ਪਿਆਰਾ ਲੱਗਦਾ ਵਿਊ। ਤੇ ਮੈਂ ਨਾ ਆਪਣੇ ਕੰਮ ਕਾਰ ਕਰ ਲਏ ਸੀ ਸਵੇਰੇ ਪੱਠੇ ਪੁੱਠੇ ਪਾ ਕੇ ਤੇ ਧਾਰਾਂ ਕੱਢ ਕੇ ਡੰਗਰਾਂ ਦੀਆਂ ਫਰੀ ਹੋ ਚੁੱਕਿਆ ਏ ਤੇ ਬਾਕੀ ਫੇਰ ਕਰੂੰਗਾ ਅਜੇ। ਤੇ ਮੈਂ ਨਾ ਇੱਧਰ ਆਇਆ ਸੀ ਸਬਜ਼ੀ ਵੱਲ, ਮੈਂ ਕਿਹਾ ਭੈਣ ਰੋਟੀਆਂ ਬਣਾ ਰਹੀ ਸੀ, ਮੈਂ ਕਿਹਾ ਅੱਜ ਮੇਥੀ ਤੇ ਪਾਲਕ ਤੇ ਧਨੀਆ ਤੋੜ ਕੇ ਦੇ ਦਾਂ ਤੇ ਉਹ ਰੋਟੀਆਂ ਬਣਵਾਊਂਗਾ, ਦਹੀਂ ਦੇ ਨਾਲ ਖਾਣ ਦਾ ਸਵਾਦ ਹੀ ਵੱਖਰਾ ਹੁੰਦਾ ਹੈ। ਤੇ ਚਲੋ ਮੈਂ ਤੋੜ ਲਾਂ ਮੇਥੀ, ਥੋੜ੍ਹੀ ਜਿਹੀ ਵੱਢ ਲੈਂਦਾ ਮੇਥੀ। ਹਾਂਜੀ, ਤੇ ਮੇਥੀ ਵਾਲੇ ਪਰੌਂਠੇ ਕਿਹਨੂੰ ਕਿਹਨੂੰ ਪਸੰਦ ਨੇ ਜ਼ਰੂਰ ਦੱਸਿਓ ਜੀ, ਮੈਨੂੰ ਤਾਂ ਬਹੁਤ ਪਸੰਦ ਨੇ ਯਾਰ। ਤੇ ਕੁਝ ਪੱਤੇ ਪਾਲਕ ਦੇ ਵੱਢ ਲੈਂਦਾ। ਤੇ ਪਾਲਕ ਬਹੁਤ ਫਾਇਦੇ ਵਾਲੀ ਹੁੰਦੀ ਦੋਸਤੋ, ਆਪਣੇ ਖਾਣੇ ਦੇ ਵਿੱਚ ਐਡ ਕਰਨੀ ਚਾਹੀਦੀ ਸਭ ਨੂੰ। ਤੇ ਥੋੜ੍ਹਾ ਮੈਂ ਤੋੜ ਲਾਂ ਧਨੀਆ। ਤੇ ਆਹ ਤਿੰਨੇ ਚੀਜ਼ਾਂ ਮੈਂ ਤੋੜਤੀਆਂ ਤੇ ਮੈਂ ਧੋ ਕੇ ਇਹਨੂੰ ਚੰਗੀ ਤਰ੍ਹਾਂ ਵੱਢ ਕੇ ਤੇ ਦੇ ਦੇਣੀਆਂ ਰਿੰਪੀ ਨੂੰ ਤੇ ਉਹ ਬਣਾਊਗੀ ਰੋਟੀਆਂ ਆਪਣੇ ਲਈ ਮੇਥੀ ਵਾਲੀਆਂ। ਲਓ ਜੀ, ਮੈਂ ਕੱਟ ਲਿਆ ਇੱਥੇ ਸਾਰਾ ਕੁਛ ਤੇ ਮਿਰਚ ਹਰੀਆਂ ਦੋ ਕੱਟ ਲਈਆਂ ਤੇ ਹੁਣ ਮੈਂ ਦੇ ਦਿੰਦਾ। ਤੇ ਥੋੜ੍ਹਾ ਜਿਹਾ ਲੂਣ ਪਾ ਲਈ, ਠੀਕ ਹੈ, ਤੇ ਬਣਾ ਦੂਗੀ ਰਿੰਪੀ ਬਾਅਦ ਚੋਂ। ਇੱਧਰ ਰੱਖ ਲਾ। ਸਾਡਾ ਟਿੱਡੂ ਜਿਹਾ, ਚੱਲ ਗੰਦਾ ਜਿਹਾ ਹੈਂ, ਢਿੱਡੀ ਫੁੱਲ ਹੁਣ ਖੇਡੀਆਂ ਕਰੋ, ਦੁਪਹਿਰੇ ਦੁੱਧ ਪਿਆਊਂਗਾ ਹੁਣ, ਠੀਕ ਹੈ। ਚਲੋ ਚਲੋ ਖੇਡੋ ਉੱਧਰ। ਕੁਰੀ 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 ਕੁਰੀ। ਗੰਦਾ ਜਿਹਾ ਬੜਾ ਸ਼ੈਤਾਨ ਹੋ ਗਿਆ। ਖੇਡ ਬਾਊ ਉੱਧਰ, ਤੈਨੂੰ ਕੰਮ ਕਰ ਲੈਣ। ਉਹ ਯਾਰ ਮੇਰੇ ਮਗਰੇ ਹੀ ਆ ਗਿਆ, ਇੰਨਾ ਖਰਾਬ ਹੈ ਨਾ। ਮੈਂ ਇੱਧਰ ਸਬਜ਼ੀਆਂ ਵੱਲ ਹੀ ਪਿੱਛੇ ਆ ਗਿਆ, ਦੇਖ ਲਓ ਹੁਣ। ਹੁਣ ਨਹੀਂ ਇਹ ਟਿਕਦਾ, ਇਹਨੂੰ ਖੰਭ ਲੱਗ ਗਈ ਹੁਣ। ਟੋਮੀ ਵੀ ਆ ਗਿਆ। ਬਹੁਤ ਖੇਡਦੇ ਹੁਣ, ਦੋਸਤੀ ਪੈ ਗਈ ਇਹਨਾਂ ਦੀ ਵੀ। ਚਲੋ ਖੇਡੋ।
ਹੁਣ ਵੱਡੇ ਨਾਲ ਵਾਹਵਾ ਲੱਗਾ ਰਹਿੰਦਾ ਆਰੇ, ਪਰ ਇਹ ਅਜੇ ਨਾ ਇਹਦਾ ਬਹੁਤ ਖਿਆਲ ਰੱਖਣਾ ਪੈਂਦਾ। ਇਹ ਕੱਲ੍ਹ ਸੜਕ 'ਤੇ ਸੌਂ ਗਿਆ ਸੀ ਤੇ ਉਹ ਰਾਹ 'ਤੇ ਸੌਂ ਗਿਆ ਸੀ ਤੇ ਉੱਧਰੋਂ ਟਰੈਕਟਰ ਆਉਂਦਾ ਸੀ ਤੇ ਫਿਰ ਮੈਨੂੰ ਚੁੱਕ ਕੇ ਲਿਆਂਦਾ। ਆ ਵੇਖੋ, ਆ ਵੇਖੋ, ਓਏ ਬਹੁਤ ਪੰਗੇ ਲੈਂਦਾ ਹੈ। ਵੱਡਾ ਜਾਣ ਕੇ ਛੇੜਦਾ ਤੇ ਉਹ ਵੀ ਅੱਗੇ ਪੈਂਦਾ, ਦੇਖੋ। ਹਾਏ। ਓਏ ਟੋਮੀ ਮਾਰੂ ਬੜਾ, ਜਾਣ ਕੇ ਛੇੜਦਾ ਹੈ, ਕੁਛ ਕਹਿੰਦਾ ਨਹੀਂ ਵੈਸੇ। ਓਏ ਲੋਟੀ ਪੋਟੀ ਹੋ ਗਈ। ਚਲੋ ਵੇਖ ਪੈਂਦਾ ਕਿੱਦਾਂ। ਇਹਦੇ ਨਾਲ ਵੱਡਾ ਹੋਣਾ ਇਹਨੇ, ਕਿਉਂਕਿ ਇਹਦਾ ਜਿਹੜਾ ਇਹਨਾਂ ਦਾ ਕੁੱਤਾ ਕੁੱਤੀ ਸਾਡੇ ਗੁਆਂਢੀਆਂ ਦਾ, ਉਹ ਵੱਡੇ ਆ ਥੋੜ੍ਹੇ। ਇਹ ਵੀ ਅਜੇ ਸਾਲ ਕੁ ਦਾ ਹੋਣਾ ਹੈ, ਅਜੇ ਸਾਲ ਦਾ ਨਹੀਂ ਹੋਇਆ ਤੇ ਬਰਾਬਰ ਦੇ ਹੋ ਜਾਣਾ ਇਹਨਾਂ ਨੇ ਅਗਲੇ ਸਾਲ ਤੱਕ ਦੋਨਾਂ ਨੇ। ਹਟ ਚਲੋ, ਉਹ ਸਬਜ਼ੀਆਂ 'ਚ ਨਾ ਫਾਹ ਲੱਗ, ਹਟ ਚਲੋ ਖੇਡੋ। ਚਲੋ ਜੀ ਕਰ ਲਈਏ ਕੋਈ ਕੰਮ ਕਾਰ। ਕੋਟੀ ਕੋਟੀ ਲਾ ਲਈ ਸੀ, ਮੈਂ ਲੱਗਾ ਹੁਣ ਬੰਨਣ ਪਰਨਾ ਤੇ ਫਿਰ ਡੰਗਰਾਂ ਨੂੰ ਪਾਣੀ ਡਾਹਣਾ, ਫਿਰ ਖਾਊਂਗਾ ਰੋਟੀ, ਫਿਰ ਬਾਅਦ ਚੋਂ ਅਗਲੇ ਕੰਮ ਕਾਰ ਦੇਖਦੇ ਹਾਂ ਕੀ ਕਰਨਾ ਅੱਜ, ਉਹੀ ਸੇਮ ਹੀ ਰੂਟੀਨ। ਲਓ ਜੀ ਆਪਣੀ ਰੋਟੀ ਤਿਆਰ ਹੈ ਤੇ ਦਹੀਂ ਹੈ, ਲੌਕੀ ਦੀ ਸਬਜ਼ੀ ਹੈ ਤੇ ਚੌਲ ਹੈ ਥੋੜ੍ਹੇ ਜਿਹੇ, ਤੇ ਇੱਧਰ ਆਪਣਾ ਜਿਹੜਾ ਪਰਾਂਠਾ ਬਣਾਇਆ ਸੀ ਮੇਥੀ ਵਾਲਾ, ਪਾਲਕ ਧਨੀਏ ਵਾਲਾ, ਤੇ ਵਿੱਚ ਮੱਖਣ ਹੈ ਥੋੜ੍ਹਾ ਜਿਹਾ। ਤੇ ਆਪਾਂ ਕਰਦੇ ਹਾਂ ਇੰਜੋਏ ਰੋਟੀ, ਆਪਣਾ ਦੇਸੀ ਫੂਡ। ਆਹੀ ਆਪਣਾ ਰੋਟੀ ਖਾਣ ਦਾ ਇੱਥੇ ਟਿਕਾਣਾ, ਵਧੀਆ ਧੁੱਪ ਆਉਂਦੀ ਹੈ ਤੇ ਲੈਂਦੇ ਹਾਂ ਆਨੰਦ ਪ੍ਰਸ਼ਾਦਾ ਛਕਣ ਦਾ ਜੀ। ਤੇ ਦਹੀਂ ਨਾਲ ਵੀ ਬਹੁਤ ਟੇਸਟੀ ਲੱਗਦੀ ਹੈ। ਵਾਓ, ਨਜ਼ਾਰਾ ਆ ਜਾਂਦਾ ਯਾਰ, ਮੱਖਣ ਨਾਲ ਹੋਰ ਜ਼ਿਆਦਾ ਸਵਾਦ ਲੱਗਦੀ। ਤੇ ਮੈਂ ਖਾ ਲਈ ਰੋਟੀ, ਬਹੁਤ ਸਵਾਦ ਲੱਗੀ, ਮਜ਼ਾ ਆ ਗਿਆ ਅੱਜ ਤੇ। ਤੇ ਮੈਂ ਨਾ ਰੋਟੀ ਤੋਂ ਬਾਅਦ ਮੇਰੀ ਆਦਤ ਹੈ ਗੁੜ ਖਾਣ ਦੀ ਥੋੜ੍ਹਾ ਜਿਹਾ, ਤੇ ਗੁੜ ਬਹੁਤ ਫਾਇਦੇ ਵਾਲਾ ਹੁੰਦਾ ਹੈ ਜੀ, ਰੋਟੀ ਤੋਂ ਬਾਅਦ ਖਾਣਾ ਚਾਹੀਦਾ ਆਪਾਂ ਨੂੰ, ਤੇ ਵਧੀਆ ਵਾਲਾ ਗੁੜ ਆ, ਤੇ ਉਹੀ ਖਾਣ ਲੱਗਾ। ਘੈਂਟ ਚੀਜ਼ ਹੁੰਦੀ, ਵਧੀਆ ਰੋਟੀ ਵਗੈਰਾ ਪਚਾ ਦਿੰਦਾ। ਤੇ ਲਓ ਵੀ ਆਪਾਂ ਚੱਕ ਲਈ ਰੰਬੀ ਤੇ ਮੈਂ ਲੱਗਾ ਸੀ, ਮੈਂ ਕਿਹਾ ਥੋੜ੍ਹਾ ਬਹੁਤਾ ਜਦੋਂ ਤੱਕ ਪੱਠਿਆਂ ਦਾ ਟਾਈਮ ਨਹੀਂ ਹੁੰਦਾ ਉਨਾ ਚਿਰ ਤੱਕ ਆਪਾਂ ਪਿੱਛੇ ਕੰਮ ਹੀ ਕਰ ਲਈਏ ਸਬਜ਼ੀ ਵਗੈਰਾ ਦਾ, ਸਾਫ਼ ਸਫਾਈ ਥੋੜ੍ਹੀ ਕਰ ਲਈਏ। ਵੈਸੇ ਤਾਂ ਸਾਫ਼ ਹੀ ਹੈ, ਜ਼ਿਆਦਾ ਨਹੀਂ, ਪਰ ਥੋੜ੍ਹਾ ਬਹੁਤਾ ਜਿੱਥੇ ਗੋਡੀ ਗੁੱਡੀ ਕਰਨ ਵਾਲੀ ਕਰ ਲੈਂਦਾ ਹੈ। ਤੇ ਹੁਣ 11:20 ਹੋ ਚੁੱਕੇ ਨੇ ਤੇ ਮੈਂ ਇੱਧਰ ਧਨੀਏ ਦੇ ਵਿੱਚ ਐਂਟਰੀ ਕਰ ਲਈ ਤੇ ਇਹਦੀ ਕਰਦਾ ਗੁਡਾਈ ਜੀ ਤੇ ਸਾਫ਼ ਸਫਾਈ, ਛੋਟਾ ਛੋਟਾ ਗੰਦ ਫੇਰ ਚੜ੍ਹ ਗਿਆ ਇਹਦੇ ਵਿੱਚ।
ਧਨੀਆ ਵਧੀਆ ਹੋ ਗਿਆ, ਬਹੁਤ ਸੋਹਣਾ। ਪਹਿਲੇ ਮੈਨੂੰ ਲੱਗਦਾ ਸੀ ਵਿਰਲਾ ਜਿਹਾ ਉੱਗਿਆ ਇਹ, ਪਤਾ ਨਹੀਂ ਘੱਟ ਨਾ ਹੋਵੇ, ਪਰ ਬਹੁਤ ਸੋਹਣਾ ਹੈ। ਉੱਤੋਂ ਵੱਢ ਲਈਦਾ ਇਹਨੂੰ ਕਰਦੇ ਨਾਲ, ਫਿਰ ਪੁੰਗਰ ਪੈਂਦਾ ਝੱਟ। ਤੇ ਲਓ ਜੀ, ਮੈਂ ਧਨੀਏ ਦੀ ਸਾਫ਼ ਸਫਾਈ ਕਰ ਦਿੱਤੀ ਚੰਗੀ ਤਰ੍ਹਾਂ ਤੇ ਗੁੱਡ ਦਿੱਤਾ ਏ। ਤੇ ਹੁਣ ਮਾਸਾ ਗੰਦ ਨਹੀਂ ਵਿੱਚ, ਵੈਸੇ ਗੁੱਡਦਾ ਰਹਿੰਦਾ ਤੇ ਫਿਰ ਚੜ੍ਹ ਚੁੜ੍ਹ ਜਾਂਦਾ। ਥੋੜ੍ਹਾ ਜਿਹਾ ਪਾਣੀ ਲਾਇਆ ਸੀ ਨਾ, ਉਸ ਤੋਂ ਬਾਅਦ ਹੁਣ ਕੀਤੀ ਸਫਾਈ ਤੇ ਫਿਰ ਵਧੀਆ ਫੈਲ ਜਾਂਦਾ, ਵਧੀਆ ਆਪਣਾ ਗਰੋਥ ਹੋ ਜਾਂਦੀ ਹੈ।
ਹੋਰ ਸੁਣਾ? ਠੀਕ ਆ।
ਹਾਂ, ਦੇਖ। ਹਾਂ ਨਹੀਂ।
ਓਏ, ਅਸੀਂ ਅੱਜ ਨਾ ਕੱਲ੍ਹ ਖੇਡਣ ਗਿਆ ਤੇ ਅੰਗੂਠਾ ਠੁੱਕ ਗਿਆ, ਗੇਂਦ ਵੱਜ ਗਈ ਬੋਲ ਤੇ ਫਿਰ।
ਤੇ ਮੈਂ ਖਾਣ ਲੱਗਾ ਨੂਣ ਵਾਲੇ ਚੌਲ, ਬਹੁਤ ਸਵਾਦ ਬਣੇ ਆ, ਮੇਰੀ ਭੈਣ ਨੇ ਬਣਾਏ ਆ ਤੇ ਦਹੀਂ ਹੈ ਨਾਲ। ਤੇ ਮੈਂ ਰੋਟੀ ਪਹਿਲੇ ਖਾ ਲਈ, ਮੈਨੂੰ ਭੁੱਖ ਬੜੀ ਤੇਜ਼ ਲੱਗੀ ਸੀ। ਤੇ ਫਿਰ ਦੀਦੀ ਹੁਣੀ ਆ ਗਏ ਉੱਧਰੋਂ, ਭਾਂਜਾ ਦੀਦੀ, ਉਹ ਗੁਰਦੁਆਰੇ ਸਾਹਿਬ ਆਉਂਦੇ ਨਾ ਸਵੇਰੇ ਸਵੇਰੇ, ਤੇ ਅੱਜ ਥੋੜ੍ਹਾ ਲੇਟ ਆਏ ਤੇ ਇੱਧਰੋਂ ਵੀ ਲਾਗੇ ਹੀ ਸਾਡਾ ਘਰ ਪੈ ਜਾਂਦਾ ਤੇ ਕਹਿੰਦੇ ਚਲੋ ਇੱਧਰੋਂ ਥੋੜ੍ਹਾ ਗੇੜਾ ਮਾਰ ਆਉਂਦੇ ਹਾਂ। ਤੇ ਹੁਣ ਲੱਗਾ ਮੈਂ ਖਾਣ ਲੂਣ ਵਾਲੇ ਚੌਲ, ਦਹੀਂ ਨਾਲ ਨਜ਼ਾਰਾ ਆ ਜਾਂਦਾ ਖਾਣ ਦਾ। ਤੇ ਰਿੰਪੀ ਸੀ ਰਹੀ ਹੈ ਮੇਰੀ ਭੈਣ ਪੱਲੀ, ਐਡੀ ਵੱਡੀ। ਸੀਤੀ ਹੈ ਨੀ?
ਹਾਂਜੀ।
ਆਉਂਦੀ ਸੀਣੀ?
ਹਾਂਜੀ।
ਅੱਛਾ, ਹੁਣ ਬੜੀ ਸਾਊ ਬਣੀ ਹੈ। ਵੀਡੀਓ ਬਣ ਰਹੀ ਤੇ ਉਦਾਂ ਤੇ ਬੜਾ ਬੋਲਣਾ। ਸੀ ਲਾ, ਸੀ ਲਾ, ਬਹੁਤ ਵੱਡੀ ਹੈ। ਪੱਠਿਆਂ ਵਾਲੀ ਵੀ ਸੀ ਦੇ, ਠੀਕ ਹੈ? ਪੱਠਿਆਂ ਵਾਲੀ ਵੀ ਪੱਲੀ ਸੀਣ ਵਾਲੀ। ਤੇ ਇਹਨੂੰ ਨਾ ਭੁੱਖੀ ਲੱਗੀ ਸੀ ਹੁਣ, ਜਦੋਂ ਭੁੱਖ ਲੱਗਦੀ ਮੇਰੇ ਅੱਗੇ ਪਿੱਛੇ ਫਿਰਦਾ ਵਿਚਾਰਾ, ਫਿਰ ਮੈਨੂੰ ਪਤਾ ਲੱਗ ਜਾਂਦਾ ਹੈ। ਤੇ ਆਹ ਦੇਖੋ, ਇਹਨੂੰ ਮੈਂ ਦੁੱਧੂ ਪਾਇਆ ਹੁਣੇ ਗਰਮ ਕਰਕੇ ਹਲਕਾ ਜਿਹਾ, ਤੇ ਹੁਣ ਟਿੱਡੂ ਨੇ ਪੀ ਲਿਆ ਇਹ ਮਟਕੱਲੇ ਨੇ ਸਾਡੇ ਨੇ। ਹੁਣ ਇਹਨੇ ਖੇਡਦੇ ਰਹਿਣਾ ਥੋੜ੍ਹਾ ਚਿਰ। ਤੇ ਹੁਣ 2 ਕੁ ਵਜੇ ਦਾ ਟਾਈਮ ਹੋ ਚੱਲਿਆ ਦੋਸਤੋ, ਤੇ ਮੈਂ ਲੱਗਾ ਪੱਠੇ ਪੁੱਠੇ ਵੱਢਣ ਆਪਣੇ। ਤੇ ਮੈਂ ਕਿਹਾ ਵੱਢ ਕੇ ਫਿਰ 2-3 ਕੁ ਵਜੇ ਤੱਕ ਆਪਾਂ ਪਾ ਕੇ ਡੰਗਰਾਂ ਨੂੰ ਬੰਨ੍ਹ ਦੇਣਾ ਹੈ। ਛੱਡ ਦਿਓ ਬਾਬੂ ਜੀ ਹੁਣ ਕੌਲੀ, ਛੱਡ ਦਿਓ, ਛੱਡ ਦਿਓ। ਅੱਜ ਸਾਡੇ ਸਾਗ ਬਣਨ ਜਾ ਰਿਹਾ ਹੈ, ਭਾਬੀ ਜੀ ਚੀਰ ਰਹੇ ਨੇ ਤੇ ਉਹ ਰਿੱਝ ਰਿਹਾ ਚੁੱਲ੍ਹੇ 'ਚ। ਕੱਲ੍ਹ ਤੋੜਿਆ ਸੀ ਸ਼ਾਮੀਂ ਤੇ ਅੱਜ ਧਰ ਰਹੇ ਨੇ। ਆਹ ਦੇਖੋ ਜੀ, ਰਿੱਝ ਰਿਹਾ ਚੁੱਲ੍ਹੇ ਤੇ। ਤੇ ਮੈਂ ਵੱਢਣ ਲੱਗਾ ਹਰਾ ਹੁਣ। ਤੇ ਪੱਠੇ ਤੇ ਅੱਜ ਹੈਗੇ ਵਾਹਵਾ, ਖੁਰਲੀ 'ਚ ਵੀ ਪਏ ਆ ਤੇ ਇਹਦੇ ਵਿੱਚ ਹੀ ਹਰਾ ਰਲਾ ਦੂੰਗਾ ਥੋੜ੍ਹਾ। ਤੇ ਆਹ ਰਾਤ ਨੂੰ ਹੀ ਹੁਣ ਕੁਤਰੂੰਗਾ ਸਵੇਰ ਵਾਸਤੇ। ਤੇ ਡੰਗਰ ਵੀ ਆਪਣੇ ਖਲੋ ਗਏ ਵਿਚਾਰੇ। ਤੇ ਆਹ ਟਰਾਲੀ ਅੱਜ ਸਤਿੰਦਰ ਨੇ ਲੈ ਕੇ ਜਾਣੀ ਥੋੜ੍ਹੀ ਜਿਹੀ, ਉਹ ਲੇਬਰ ਵਾਲੇ ਆਏ, ਪਿਛਲੇ ਸਾਈਡ ਗੰਨਾ ਹੀ ਛਿੱਲਿਆ ਪਿਆ, ਉਹ ਭਰ ਰਹੇ ਨੇ। ਤੇ ਅੱਜ ਭਰ ਕੇ ਮਿੱਲ 'ਚ ਲੈ ਕੇ ਜਾਊਗਾ ਰਾਤ ਨੂੰ ਤੁਲਾਉਣ ਵਾਸਤੇ। ਇੱਧਰੋਂ ਤੇ ਹੁਣ ਆਹ ਇੱਕ ਲੋ ਤੇ ਇਹਦਾ ਮੁੱਕ ਹੀ ਚੱਲਿਆ, ਬਸ ਥੋੜ੍ਹੇ ਜਿਹੇ ਹੀ ਕਿਨਾਰੇ ਤੋਂ ਮੈਂ ਕਿਹਾ ਵੱਢ ਕੇ ਤੇ ਅੱਜ ਵੱਢ ਲੈਣਾ ਸਾਰੇ, ਤੇ ਕੱਲ੍ਹ ਤੋਂ ਫਿਰ ਉਹ ਪਰੇ ਤੋਂ ਪਿੱਛੋਂ ਫਿਰ ਉੱਗੀ ਜਾਂਦੇ ਨੇ ਥੋੜ੍ਹੇ ਥੋੜ੍ਹੇ ਪੁੰਗਰ ਪਏ, ਵੱਢੂੰਗਾ ਤੇ ਫਿਰ ਓਨੇ ਚਿਰ ਨੂੰ ਸਾਡਾ ਬਰਸੀਨ ਤਿਆਰ ਹੋ ਜਾਣਾ। ਤੇ ਇੱਧਰ ਆ ਸਾਡੇ ਗੁਆਂਢੀਆਂ ਦੀ ਲਾਹੀ ਦਾ ਖੇਤ, ਮੈਂ ਕਿਹਾ ਥੋੜ੍ਹਾ ਜਿਹਾ ਵੀਡੀਓ ਬਣਾ ਲਾਂ ਅੱਜ ਲਾਗਿਓਂ ਨਾਲ ਹੀ। ਬੜਾ ਸੋਹਣਾ ਲੱਗਦਾ ਪਿਆ ਯਾਰ, ਪੀਲੇ ਪੀਲੇ ਫੁੱਲ। ਆਹ ਦੇਖੋ ਜੀ।
ਤੇ ਠੀਕ ਹੈ ਦੋਸਤੋ, ਫਿਰ ਮੈਂ ਵੱਢ ਲਾਂ ਆਪਣੇ ਪੱਠੇ ਪੁੱਠੇ ਤੇ ਵੱਢ ਕੇ ਕੁਤਰ ਕੇ ਪਾ ਕੇ ਫੇਰ ਹੀ ਅੱਗੇ ਵਲੌਗ ਆਪਾਂ ਕੰਟੀਨਿਊ ਕਰਦੇ ਹਾਂ। ਤੇ ਲਓ ਜੀ, ਸਤਵਿੰਦਰ ਹੁਣ ਮਿਲ 'ਚ ਟਰਾਲੀ ਲੈ ਕੇ ਚੱਲਿਆ, ਫੁੱਫੜ ਜੀ ਟਰਾਲੀ ਪਵਾ ਰਹੇ ਪਿੱਛੇ। ਉਹ ਜਾ ਰਿਹਾ ਸਤਵਿੰਦਰ। ਤੇ ਸਤਵਿੰਦਰ ਲੈ ਗਿਆ ਮਿੱਲ 'ਚ ਟਰਾਲੀ ਗੰਨੇ ਦੀ ਤੇ ਰਾਤ ਭਰ ਲੱਗ ਜਾਣੀ ਹੈ ਤੇ ਸਵੇਰੇ ਆਊਗਾ, ਕਿਉਂਕਿ ਰਾਤ ਨੂੰ ਤੁੱਲੂਗੀ, ਨੰਬਰ ਆਊਗਾ ਜਦੋਂ। ਤੇ ਹੁਣ ਇਕੱਲਾ ਹੀ ਸਾਂਭ ਲੈਂਦਾ, ਹਰ ਵਾਰੀ ਉਹੀ ਲੈ ਕੇ ਜਾਂਦਾ ਏ। ਅਜੇ ਜ਼ਿਆਦਾ ਵੱਡਾ ਨਹੀਂ ਹੈ, 15 ਕੁ ਸਾਲ ਦਾ ਹੋਣਾ ਹੈ। ਤੇ ਗੰਨੇ ਦੀ ਮਿੱਲ ਜਿਹੜੀ ਆ ਉਹ ਸਾਡੇ ਇੱਥੋਂ ਪਿੰਡ ਤੋਂ ਪੈਂਦੀ ਹੋਣੀ ਹੈ 16-17 ਕਿਲੋਮੀਟਰ ਦੂਰ ਸਾਡੇ ਘਰ ਤੋਂ, ਸਾਡੇ ਸ਼ਹਿਰ ਦੇ ਵਿੱਚ, ਪੱਲੀਏ ਦੇ ਵਿੱਚ। ਤੇ ਬਹੁਤ ਤਗੜੀ ਫੈਕਟਰੀ ਹੈ ਗੰਨੇ ਦੀ ਤੇ ਉੱਥੇ ਗੰਨਾ ਲੈ ਕੇ ਜਾਈਦਾ ਹੈ। ਤੇ ਮੈਂ ਹੁਣ ਇੱਧਰ ਆਇਆ ਸੀ ਤੇ ਪਾਲਕ ਭਾਬੀ ਜੀ ਨੂੰ ਵੱਢ ਕੇ ਦੇਣੀ ਸੀ, ਕਿਉਂਕਿ ਸਾਗ ਦੇ ਵਿੱਚ ਪਾਲਕ ਵੀ ਪਾਉਣੀ ਹੈ। ਬਾਕੀ ਸਾਗ ਸੂਗ ਚੀਰ ਕੇ ਪਾ ਦਿੱਤਾ ਸੀ ਤੇ ਨਾਲ ਥੋੜ੍ਹੀ ਜਿਹੀ ਮੇਥੀ ਮੁੱਥੀ ਵਗੈਰਾ ਤੜਕੇ 'ਚ ਪਾਉਣ ਲਈ ਧਨੀਆ ਧੁਨੀਆ ਵੱਢ ਲੈਂਦਾ, ਹੁਣੇ ਦੇ ਦੇਣਾ ਟਾਈਮ ਨਾਲ ਹੀ। ਇੰਨੀ ਆਪਾਂ ਪਾਲਕ ਵੱਢ ਲਈ। ਤੇ ਲਓ ਜੀ, ਮੈਂ ਪਾਲਕ ਆਹ ਭਰ ਲਿਆ ਡੱਬਾ ਪਾਲਕ ਦਾ ਤੇ ਮੇਥੀ ਥੋੜ੍ਹੀ ਜਿਹੀ ਤੜਕੇ ਵਾਸਤੇ ਤੇ ਨਾਲੇ ਧਨੀਆ ਵੱਢ ਕੇ ਉੱਤੋਂ ਦੇ ਦੇਣਾ ਹੁਣ ਘਰੇ। ਤੇ ਅੱਜ ਸਾਗ ਨੂੰ ਲੱਗੂ ਤੜਕਾ ਤੇ ਨਜ਼ਾਰਾ ਆਊਗਾ ਸਾਗ ਖਾਣ ਦਾ, ਮੇਰਾ ਤਾਂ ਫੇਵਰੇਟ ਹੈ। ਹਜੇ ਰਿੱਝ ਰਿਹਾ ਸਾਗ, ਜਿੰਨਾ ਚੁੱਲ੍ਹੇ 'ਤੇ ਰਿੱਝਦਾ ਰਹੇ ਤੇ ਉਨਾ ਹੀ ਸਵਾਦ ਬਣਦਾ ਏ। ਹਾਂਜੀ, ਤੇ ਦੋਸਤੋ, ਹੁਣ ਨਾ ਮੈਂ ਆਪਣੀ ਦੀਦੀ ਨੂੰ ਲੈਣ ਚੱਲਿਆ ਏ ਆਪਣੇ ਅੱਡੇ 'ਤੇ। ਅੱਜ ਮੇਰੀ ਦੀਦੀ ਤੇ ਭਾਣਜੀ ਆਏ ਨੇ ਤੇ ਉਹ ਦੁਕਾਨ 'ਤੇ ਆ ਗਏ ਸੀ ਤੇ ਹੁਣ ਫੋਨ ਆਇਆ ਸੀ ਤੇ ਵੀਰ ਜੀ ਨੇ ਲੇਟ ਆਉਣਾ ਸੀ, ਥੋੜ੍ਹਾ ਕੰਮ ਪੈ ਗਿਆ ਸੀ ਤੇ ਮੈਂ ਲੈਣ ਚੱਲਿਆ ਉਹਨਾਂ ਨੂੰ। ਤੇ ਇੱਥੇ ਵਲੌਗ the and ਕਰਦੇ ਹਾਂ ਤੇ ਮਿਲਦੇ ਹਾਂ ਨਵੇਂ ਵਲੌਗ 'ਚ। ਤੇ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਠੀਕ ਹੈ ਦੋਸਤੋ, ਕੱਲ੍ਹ ਨੂੰ ਬਾਕੀ ਆਪਾਂ ਬਣਾਵਾਂਗੇ ਵਲੌਗ, ਤੁਹਾਨੂੰ ਮੈਂ ਮਿਲਾਊਂਗਾ ਆਪਣੀ ਭਾਣਜੀ ਨਾਲ। ਤੇ ਨਾ ਠੰਡ ਜਿਹੀ ਹਵਾ ਬਹੁਤ ਲੱਗਦੀ ਰਾਹ 'ਚ ਜਾਂਦਿਆਂ, ਤੇ ਮੈਂ ਕਿਹਾ ਚਲੋ ਮੈਂ ਲੋਈ ਲੈ ਲੈਂਦਾ ਨਾਲ। ਤੇ ਠੀਕ ਹੈ ਜੀ, ਬਾਏ ਬਾਏ, ਮਿਲਦੇ ਹਾਂ ਨਵੇਂ ਵਲੌਗ 'ਚ। ਤੇ ਮੈਂ ਜਾਵਾਂ ਹੁਣ ਤੇ ਮੈਂ ਇੱਥੇ ਸਮਾਪਤ ਕਰਦਾ ਵਲੌਗ ਨੂੰ।